ਇਸ ਸਰੂਪਾਂ ਦੇ ਮਾਮਲੇ ਦੇ ਵਿੱਚ ਸਾਡੇ ਨਾਲ ਜੋ ਭਾਈ ਮਨਜੀਤ ਸਿੰਘ ਜੀ ਵੀ ਮੌਜੂਦ ਹੈਗੇ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਤਾਂ ਭਾਈ ਸਾਹਿਬ ਜੀ, ਅੱਜ ਇੱਕ ਵੱਡੀ ਕਾਰਵਾਈ ਜੋ ਪੰਜਾਬ ਸਰਕਾਰ ਵੱਲੋਂ ਕੀਤੀ ਗਈ ਹੈ, ਜੋ ਭਾਈ ਬਲਦੇਵ ਸਿੰਘ ਵਡਾਲਾ ਲੰਬੇ ਸਮੇਂ ਤੋਂ ਪੰਥਕ ਹੋਕੇ ਦੇ ਉੱਤੇ ਆਵਾਜ਼ ਚੱਕ ਰਹੇ ਸੀਗੇ ਕਿ ਤਿੰਨ ਸੌ ਅਠਾਈ ਸਰੂਪਾਂ ਦਾ ਜਿਹੜਾ ਮਾਮਲਾ ਹੈ ਉਸ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ, ਤੇ ਅੱਜ ਕਾਰਵਾਈ ਜਿਹੜੀ ਆ ਹੋ ਚੁੱਕੀ ਹੈ, ਤੁਸੀਂ ਕਿਵੇਂ ਵੇਖਦੇ ਹੋ?
ਵੇਖੋ, ਇਹਨੂੰ ਕੋਈ ਵੀ ਸਿੱਖ ਜਿਹੜਾ ਹੈ ਇਹ ਡਿਨਾਈ ਨਹੀਂ ਕਰ ਸਕਦਾ। ਜੇ ਇਹ ਸਰੂਪ ਜਿਹੜੇ ਸਮਝਦੇ ਆ ਵੀ ਇਹ ਗਾਇਬ ਹੋਏ ਆ ਜਾਂ ਸਰੂਪ ਕਿਤੇ ਗਏ ਆ, ਉਹਦੇ ਬਾਰੇ ਇਹ ਤਾਂ ਕਲੀਅਰ ਕਿਤੇ ਨਾ ਕਿਤੇ ਕਰਨਾ ਪਊਗਾ ਨਾ ਵੀ, ਕਿਉਂਕਿ ਜਦੋਂ ਛਪਾਉਂਦੇ ਆ ਸਰੂਪ ਆਪਣੇ Guru Granth Sahib Ji ਦੇ, ਤੇ ਕਾਗਜ਼ ਵੀ ਲਿਆਇਆ ਜਾਂਦਾ ਹੈ, ਸ਼ਾਹੀ ਵੀ ਲਿਆਈ ਜਾਂਦੀ ਆ, ਔਰ ਕੱਲੇ ਕੱਲੇ ਸਰੂਪ ਦੀ ਛਪਾਈ ਹੁੰਦੀ ਆ, ਨੰਬਰਿੰਗ ਵੀ ਹੁੰਦੀ ਆ ਉਹਦੇ ਤੇ, ਔਰ ਜਿੱਥੇ ਜਾਂਦੇ ਆ ਉੱਥੋਂ ਦਾ ਰਿਕਾਰਡ ਵੀ ਹੁੰਦਾ ਹੈ, ਔਰ ਜਿੰਨਾ ਲੈ ਕੇ ਜਾਣੇ ਹੁੰਦੇ ਆ ਉਹਨਾਂ ਐਪਲੀਕੇਸ਼ਨ ਦਿੱਤੀ ਹੁੰਦੀ ਆ।
ਜੀ।
ਔਰ ਹੁਣ ਅੱਜ ਕੱਲ੍ਹ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਸਖਤ ਕਰਤਾ ਸੀਗਾ ਕਿ ਜਿੱਥੇ ਸਰੂਪ ਜਾਣਾ ਪਹਿਲਾਂ ਉੱਥੇ ਗੁਰਦੁਆਰਾ ਸਾਹਿਬਾਨ ਜਾ ਕੇ ਵੇਖਿਆ ਜਾਂਦਾ ਹੈ ਵੀ ਵਾਕਿਆ ਇੱਥੇ ਸਰੂਪ ਚਾਹੀਦਾ ਹੈ, ਸਰੂਪ ਦੀ ਲੋੜ ਹੈਗੀ ਆ ਸ੍ਰੀ Guru Granth Sahib Ji ਦੀ। ਫਿਰ ਉੱਥੇ ਕੈਮਰੇ ਲੱਗੇ ਆ, ਫਿਰ ਉੱਥੇ ਸੇਵਾ ਸੰਭਾਲ ਲਈ ਕੋਈ ਬੰਦਾ ਹੈਗਾ ਹੈ ਕਿ ਨਹੀਂ ਹੈਗਾ। ਸੋ ਇਹ ਸਾਰਾ ਵੇਖ ਕੇ ਸਾਡੇ ਪ੍ਰਚਾਰਕ ਸਾਹਿਬਾਨ ਰਿਪੋਰਟ ਕਰਦੇ ਆ, ਫਿਰ ਉੱਤੇ ਮੈਂਬਰ ਸਾਹਿਬਾਨ ਦੇ ਸਾਈਨ ਹੁੰਦੇ, ਫਿਰ ਸਕੱਤਰ ਉਹਨੂੰ ਜਿਹੜਾ ਹੈ ਉਹ ਦਿੰਦਾ ਹੈ।
ਹੂੰ
ਸੋ ਇਹ ਸਰੂਪ ਜਿਹੜੇ ਆ ਜਿੱਥੇ ਵੀ ਗਏ ਨੇ ਇਹ ਸਾਬਤ ਹੋਣੇ ਚਾਹੀਦੇ ਆ, ਔਰ ਜਿਹਦੇ ਰਾਹੀਂ ਗਏ ਆ ਔਰ ਜਿਨ੍ਹਾਂ ਦੀ ਪਰਮਿਸ਼ਨ ਨਾਲ ਗਏ ਆ, ਚਾਹੇ ਜੇ ਕਿਸੇ ਮੁਲਾਜ਼ਮ ਦੀ ਅਣਗਹਿਲੀ ਆ ਜਾਂ ਕਿਸੇ ਹੋਰ ਦੀ ਇਹਦੇ 'ਚ ਅਣਗਹਿਲੀ ਆ, ਤੇ ਉਹ ਕਿਉਂਕਿ ਬੜੇ ਲੰਮੇ ਟਾਈਮ ਤੋਂ ਇਹ ਜਿਹੜਾ ਮਸਲਾ ਸੀ ਨਾ ਇਹ ਆਪਣਾ ਤੁਰਿਆ ਆ ਰਿਹਾ ਸੀ, ਲੇਕਿਨ ਉਹਦੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਤਾਂ ਸੰਗਤ ਦੇ ਸਾਹਮਣੇ, ਸੰਸਾਰ ਦੇ ਸਾਹਮਣੇ, ਲੋਕਾਂ ਦੇ ਸਾਹਮਣੇ ਤਾਂ ਹੋਣਾ ਚਾਹੀਦਾ ਹੈ ਨਾ।
ਹੂੰ ਹੂੰ ਜੀ ਜੀ। ਪਰ ਇੱਥੇ ਭਾਈ ਸਾਹਿਬ ਜੀ ਇੱਕ ਇਹ ਵੀ ਗੱਲ ਹੈ, ਸਮਝਦੇ ਹੋ ਕਿ ਕਾਫੀ ਲੰਬਾ ਸਮਾਂ ਹੋ ਗਿਆ, ਕਾਰਵਾਈ ਪਹਿਲਾਂ ਹੋਣੀ ਚਾਹੀਦੀ ਸੀਗੀ, ਕਿਉਂਕਿ ਬੜੇ ਲੰਬੇ ਸਮੇਂ ਤੋਂ ਸਿੱਖ ਕੌਮ ਦੀ ਜਿਹੜੀ ਆਵਾਜ਼ ਹੈਗੀ ਹੈ।
ਵੇਖੋ, ਕਾਰਵਾਈ ਤਾਂ ਜਿਹੜੀ ਆ, ਵੇਖੋ ਕਈ ਕੇਸ ਐਸੇ ਨੇ ਜਿਸ ਤਰ੍ਹਾਂ ਹੁਣ ਆਪਾਂ ਬੰਦੀ ਸਿੰਘਾਂ ਦੀ ਗੱਲ ਹੀ ਕਰਦੇ ਹਾਂ, ਤੇ ਉਹ ਹੁਣ ਅੱਜ ਤੋਂ ਕਿੰਨੇ ਸਾਲ ਪਹਿਲਾਂ ਵੀ ਉਹਨਾਂ ਨੂੰ ਛੱਡਣਾ ਚਾਹੀਦਾ ਸੀ, ਲੇਕਿਨ ਕਈ ਮਸਲੇ ਜਿਹੜੇ ਆ ਉਹ ਸਾਡੇ ਹੱਥ ਵੱਸ ਨਹੀਂ ਹੈਗੇ ਹੁੰਦੇ।
ਜੀ।
ਔਰ ਇਸੇ ਤਰ੍ਹਾਂ ਹੋਰ ਕਈ ਐਸੇ ਮਸਲੇ ਨੇ ਸਿੱਖਾਂ ਦੇ ਜਿਹੜੇ ਬੜੇ ਲੰਮੇ ਟਾਈਮ ਤੋਂ ਅਜੇ ਜਿਹੜੇ ਪੈਂਡਿੰਗ ਪਏ ਨੇ ਔਰ ਨਹੀਂ ਕਿਸੇ ਪਾਸੇ ਲੱਗਦੇ। ਸੋ ਇਸ ਕਰਕੇ ਕਈ ਇਹੋ ਜਿਹੇ ਹੈਗੀਆਂ ਨੇ ਹੋ ਜਾਂਦਾ ਹੈ, ਜਿਸ ਤਰ੍ਹਾਂ ਉਹ ਆਪਣੇ ਰਾਮ ਰਹੀਮ ਨੂੰ ਮਾਫੀ ਦਿੱਤੀ ਗਈ ਸੀ ਜਾਂ ਹੋਰ ਕਈ ਮਸਲੇ ਨੇ। ਸੋ ਇਸ ਕਰਕੇ ਇਹ ਜਿਹੜਾ ਮਸਲਾ ਹੈ ਬੜਾ ਇਹ ਧਾਰਮਿਕ ਮਸਲਾ ਹੈ, ਬੜਾ ਇਹ ਡੈਲੀਕੇਟ ਇਸ਼ੂ ਆ, ਤੇ ਇਹਦੇ ਤੇ ਕਿਸੇ ਨੂੰ ਸਿਆਸਤ ਨਹੀਂ ਕਰਨੀ ਚਾਹੀਦੀ।
ਹੂੰ ਹੂੰ
ਨਾ ਕਿਸੇ ਨੂੰ ਸਿਆਸਤ ਕਰਨੀ ਚਾਹੀਦੀ ਆ, ਨਾ ਕਿਸੇ ਨੂੰ ਇਹ ਸ਼੍ਰੋਮਣੀ ਕਮੇਟੀ ਨੂੰ ਨੀਵਾਂ ਦਿਖਾਉਣ ਵਾਸਤੇ ਕੋਈ ਗੱਲ ਕਰਨੀ ਚਾਹੀਦੀ ਆ। ਸੋ ਇਹ ਜੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਵੇ ਤੇ ਬਹੁਤ ਚੰਗੀ ਗੱਲ ਆ, ਮਾੜੀ ਗੱਲ ਇਹ 'ਚ ਕੋਈ ਨਹੀਂ।
ਹੂੰ ਪਰ ਇਸ ਦੇ ਵਿੱਚ ਭਾਈ ਬਲਦੇਵ ਸਿੰਘ ਵਡਾਲਾ ਹੋਣਾ ਵੱਲੋਂ ਵੀ ਕਿਹਾ ਜਾ ਰਿਹਾ ਕਿ ਜੋ ਲੰਬੇ ਸਮੇਂ ਤੋਂ ਸ਼੍ਰੋਮਣੀ ਕਮੇਟੀ ਅੱਖਾਂ ਬੰਦ ਕਰਕੇ ਬੈਠੀ ਸੀਗੀ, ਉਹਨਾਂ ਦੇ ਉੱਤੇ ਜਿਹੜੀ ਆ ਕਾਰਵਾਈ ਹੋਣੀ ਲਾਜ਼ਮੀ ਸੀਗੀ।
ਉਹਨਾਂ ਚੋਂ ਵੇਖੋ, ਮੈਂ ਆਪ ਕੋਈ ਵੀ ਸਿੱਖ ਜਿਹੜਾ ਨਾ ਉਹ ਇਹ ਨੀ ਗਾ ਚਾਹੁੰਦਾ ਵੀ ਉਹਦੇ ਤੇ ਕਾਰਵਾਈ ਉਹਨਾਂ ਤੇ ਨਾ ਹੋਵੇ, ਨਾ ਸ਼੍ਰੋਮਣੀ ਕਮੇਟੀ ਚਾਹੁੰਦੀ ਆ, ਨਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਚਾਹੁੰਦਾ।
ਜੀ।
ਔਰ ਬਿਲਕੁਲ ਜਿਹੜਾ ਨਿਰਪੱਖ ਵੀ ਜਾਂਚ ਹੋਵੇ, ਇਹ ਨਾ ਹੋਵੇ ਵੀ ਇਸ ਕਾਰਵਾਈ ਦੇ ਵਿੱਚ ਸ਼੍ਰੋਮਣੀ ਕਮੇਟੀ ਨੂੰ ਨੀਵਾਂ ਦਿਖਾਇਆ ਜਾਵੇ ਜਾਂ ਕੋਈ ਹੋਰ ਗੱਲ, ਉਹ ਨਹੀਂ ਹੋਣੀ ਚਾਹੀਦੀ। ਜਿਨ੍ਹਾਂ ਲੋਕਾਂ ਦਾ ਕਸੂਰ ਆ ਉਹਨਾਂ ਲੋਕਾਂ ਨੂੰ ਉਹਦੇ 'ਚ ਨੰਗਿਆ ਕਰਕੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣਾ ਚਾਹੀਦਾ।
ਤੁਸੀਂ ਮੰਨਦੇ ਹੋ ਜੇਕਰ ਕਿਸੇ ਵੀ ਮੁਲਾਜ਼ਮ ਜਾਂ ਕਿਸੇ ਵੀ ਸਕੱਤਰ ਸਾਹਿਬਾਨ ਦੀ ਗਲਤੀ ਨਿਕਲਦੀ ਹੈ ਜਾਂ ਆਲਾ ਅਧਿਕਾਰੀ ਦੀ ਗਲਤੀ ਨਿਕਲਦੀ ਹੈ ਤਾਂ ਉਹ 'ਤੇ ਕਾਰਵਾਈ ਹੋਣੀ ਚਾਹੀਦੀ ਹੈ?
ਵੇਖੋ ਮੈਂ ਵੇਖੋ ਕੋਈ ਵੀ ਜਿਹੜਾ ਆਪਣੀ ਡਿਊਟੀ ਤੇ ਕੁਤਾਹੀ ਕਰਦਾ, ਤੁਸੀਂ ਹੁਣ ਆਪਣਾ ਚੈਨਲ ਚਲਾ ਰਹੇ ਹੋ, ਜੇ ਤੁਸੀਂ ਕੁਤਾਹੀ ਕਰੋਗੇ ਤੁਹਾਡੇ ਮਾਲਕ ਤੁਹਾਨੂੰ ਕੀ ਕਹਿਣਗੇ?
ਜੀ।
ਸੋ ਕੋਈ ਵੀ ਜਿਹੜਾ ਕੁਤਾਹੀ ਕਰਦਾ ਆਪਣੀ ਡਿਊਟੀ ਜਿਹੜੀ ਹੈ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਵੈਸੇ ਵੀ ਗੁਰੂ ਦੀ ਸੇਵਾ, ਨਾਲੇ ਸੇਵਾ ਵੀ ਆ ਤੇ ਨਾਲੇ ਮੇਵਾ ਵੀ ਆ, ਦੋ ਗੱਲਾਂ ਨੇ।
ਹੂੰ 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 ਹੂੰ
ਸੋ ਇੱਥੇ ਪੁੰਨ ਵੀ ਆ ਤੇ ਫਲੀਆਂ ਵੀ ਆ।
ਹੂੰ
ਸੋ ਬੜੇ ਸੁਹਿਰਦਤਾ ਨਾਲ ਸਾਨੂੰ ਸਾਰਿਆਂ ਨੂੰ ਇਹਦੀ ਸੇਵਾ ਕਰਨੀ ਚਾਹੀਦੀ ਆ। ਜੇ ਕੋਈ ਅਚਾਨਕ ਹੋ ਜੇ ਉਹ ਕੋਈ ਵੱਖਰੀ ਗੱਲ, ਜੇ ਕੋਈ ਜਾਣ ਬੁੱਝ ਕੇ ਕਰਦਾ ਤਾਂ ਉਹ ਤੋਂ ਹੋਰ ਵੀ ਬੜੀ ਵੱਡੀ ਗਲਤੀ ਬਣਦੀ ਇਹਦੇ ਤੇ।
ਤੁਸੀਂ ਮੰਨਦੇ ਹੋ ਸਰਕਾਰ ਵੱਲੋਂ ਇੱਕ ਵਧੀਆ ਪ੍ਰਯਾਸ ਕੀਤਾ ਗਿਆ ਜਿਹੜੀ ਇਸ ਦੇ ਉੱਤੇ ਕਾਰਵਾਈ ਕੀਤੀ ਗਈ?
ਦੇਖੋ ਸਰਕਾਰ ਸਰਕਾਰ ਦੀਆਂ ਤਾਂ ਵੇਖੋ ਸਰਕਾਰ ਤਾਂ ਹੋਰ ਕਈ ਕੰਮ ਆ ਜਿਹੜੇ ਉਹਨਾਂ ਦੇ ਕਰਨ ਵਾਲੇ, ਉਹ ਤਾਂ ਕਰਦੀ ਨੀ ਗੀ।
ਹੂੰ
ਸਰਕਾਰ ਦੇ ਤਾਂ ਹੋਰ ਬੜੇ ਕੰਮ ਕਰਨ ਵਾਲੇ ਆ, ਵਿਕਾਸ ਦੇ ਕੰਮ ਕਰਨ ਵਾਲੇ ਆ, ਹੋਰ ਆ।
ਹੂੰ ਨਹੀਂ, ਪਰ ਇਹ ਇਹ ਪੰਥਕ ਪੰਥਕ ਮੁੱਦੇ ਨੂੰ ਲੈ ਕੇ ਕਾਫੀ ਚਰਚਾ ਸੀਗੀ, ਲੰਬੇ ਸਮੇਂ ਤੋਂ ਮੰਗ ਸੀਗੀ ਇਸ ਨੂੰ ਲੈ ਕੇ।
ਪੰਥਕ ਪਤਾ ਜੇ ਤਾਂ ਜੇ ਤਾਂ ਉਹ ਸ਼੍ਰੋਮਣੀ ਕਮੇਟੀ ਨੂੰ ਨੀਵਾਂ ਦਿਖਾਵੇ ਉਹ ਗੱਲ ਮਾੜੀ ਆ, ਠੀਕ ਹੈ ਨਾ, ਠੀਕ ਹੈ ਨਾ।
ਜੀ। ਜੀ।
ਜੇ ਕੋਈ ਸਹੀ ਜਾਂਚ ਕਰਕੇ ਕੋਈ ਗੱਲ ਪੜਤਾਲ ਕਰਕੇ ਕਿ ਸਿਰੇ ਲਾ ਕੇ ਤੇ ਆਪਣੇ ਗੱਲ ਇਹਨੂੰ ਨਿਖੇਰਦਾ, ਉਹ ਬੜੀ ਵਧੀਆ ਗੱਲ ਆ।
ਤੁਸੀਂ ਮੰਨਦੇ ਹੋ ਕਿ ਵਧੀਆ ਹੋਇਆ ਕਾਰਵਾਈ ਹੋਈ?
ਇਹ ਤੇ ਹਾਂ ਬਿਲਕੁਲ, ਇੱਕ ਤੇ ਸਿਆਸਤ ਨਹੀਂ ਹੋਣੀ ਚਾਹੀਦੀ ਇਸ ਗੱਲ ਤੇ ਕਿਸੇ।
ਜੀ। ਜੀ। ਤਾਂ ਜੀ ਬਿਲਕੁਲ ਧੰਨਵਾਦ, ਭਾਈ ਮਨਜੀਤ ਸਿੰਘ ਜੀ ਸਾਡੇ ਨਾਲ ਮੌਜੂਦ ਸੀਗੇ, ਤਾਂ ਉਹਨਾਂ ਵੱਲੋਂ ਖੁੱਲ੍ਹ ਕੇ ਗੱਲਬਾਤ ਜਿਹੜੀ ਹੈ ਸਾਂਝੀ ਕੀਤੀ ਗਈ ਹੈ।